ਮੈਂ ਤੇਰੇ ਲਈ ਕੁਝ ਸਮਾਨ ਭੇਜ ਰਿਹਾ ਜਾਂ ਮੈਂ ਖੁਦ ਹੀ ਸਮਾਨ ਲੈ ਕੇ ਆ ਰਿਹਾ। ਤੁਸੀਂ ਉੱਪਰ ਵੀਡੀਓ ਦੇਖੀ ਹੋਣੀ ਹੈ, ਪ੍ਰੈਜੈਂਟੇਸ਼ਨ ਜਿਹੜੀ ਦਿੱਤੀ ਸੀ ਕਿ ਉਸ ਦੇ ਵਿੱਚ ਉਹ ਬੜਾ ਵਧੀਆ ਪੈਕਿੰਗ ਔਰ ਉਹ ਕਨਵੇਅਰ ਬੈਲਟ ਤੋਂ ਨਿਕਲਦਾ ਹੋਇਆ ਪਾਰਸਲ ਔਰ ਸਭ ਕੁਝ, ਉਹ ਪੂਰਾ ਇਹ ਐਡਿਟ ਕਰਕੇ ਦਿਖਾਉਂਦੇ ਸੀ ਕਿ ਇਹ ਮੈਂ ਸਮਾਨ ਭੇਜ ਰਿਹਾ ਤੇਰੇ ਲਈ। ਉਸ ਫੇਕ ਆਈਡੀਜ਼ ਤੋਂ ਆਪਣੇ ਆਪ ਨੂੰ ਪੋਜ਼ ਕਰਦੇ ਸੀਗੇ ਕਿ ਮੈਂ ਪਾਇਲਟ ਹਾਂ, ਮੈਂ ਯੂਕੇ ਦਾ ਰਹਿਣ ਵਾਲਾ ਹਾਂ ਜਾਂ ਮੈਂ ਡਾਕਟਰ ਜਾਂ ਇੰਜੀਨੀਅਰ, ਵਟਐਵਰ ਜੋ ਵੀ ਇਹਨਾਂ ਦੀ ਸਟੋਰੀ ਚੱਲਦੀ ਸੀ। ਤਾਂ ਇਨੀਸ਼ੀਅਲੀ ਤੂੰ ਅਗਰ 1 ਲੱਖ ਭੇਜ ਦੇਂਗੀ ਫॉर ਵਟਐਵਰ ਕਸਟਮ ਡਿਊਟੀ ਜਾਂ ਟੈਕਸਸ, ਤਾਂ ਆਪਾਂ ਇਹ ਸਮਾਨ ਮੈਂ ਕਢਵਾ ਸਕਦਾ ਜਾਂ ਇਹ ਮੈਨੂੰ ਵੀ ਛੱਡ ਦੇਣਗੇ। It's a big gang. ਇਹਨਾਂ ਦੇ ਕੁਝ ਸਾਥੀ ਨਾਈਜੀਰੀਆ 'ਚ ਵੀ ਬੈਠੇ ਨੇ, ਕੁਝ ਬਾਕੀ ਸਟੇਟਸ ਦੇ ਵਿੱਚ ਵੀ ਬੈਠੇ ਨੇ। ਸੋ ਇਹਨਾਂ ਦਾ ਇੰਟਰਨੈਸ਼ਨਲ ਪੂਰਾ ਫਰਾਡ ਚੱਲ ਰਿਹਾ।
ਇਹ ਜਿਹੜਾ ਗਿਰੋਹ ਹੈਗਾ, ਲੋਕਾਂ ਨਾਲ ਸੋਸ਼ਲ ਮੀਡੀਆ ਦੇ ਥਰੂ ਕੰਟੈਕਟ 'ਚ ਆਉਂਦਾ ਸੀਗਾ। ਉਹਨਾਂ ਨਾਲ ਦੋਸਤੀ ਕਰਕੇ ਇੱਕ ਕੰਫਰਟ ਲੈਵਲ ਬਣਾ ਲੈਂਦੇ ਸੀਗੇ। ਜਦੋਂ ਭੇਜਦੇ ਸੀ, ਉਸ ਤੋਂ ਬਾਅਦ ਇਹ ਉਹਨਾਂ ਨੂੰ ਥੋੜ੍ਹੇ ਦਿਨਾਂ ਬਾਅਦ ਕਹਿੰਦੇ ਸੀ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਿਤੇ ਕਸਟਮਸ ਨੇ ਰੋਕ ਲਿਆ ਜਾਂ ਕਿਸੇ ਨੇ ਰੋਕ ਲਿਆ। ਪੈਸੇ ਵਗੈਰਾ ਲੈ ਲੈਂਦੇ ਸਫੀਸ਼ੀਐਂਟਲੀ, ਫਿਰ ਉਹਨੂੰ ਬਲੌਕ ਕਰਕੇ ਅੱਗੇ ਨਿਕਲ ਜਾਂਦੇ ਸੀਗੇ। ਉਸ ਦੇ ਵਿੱਚ ਜਿਹੜਾ ਹੈਗਾ ਅਸੀਂ ਇਹਨਾਂ ਕੰਪਲੇਂਟਸ ਮਿਲੀਆਂ ਸੀ, ਉਹਦੇ ਤੇ ਕੰਮ ਕਰਦੇ ਹੋਏ ਸਾਡੇ ਸਾਈਬਰ ਸੈੱਲ ਨੇ ਜਿਹੜੀਆਂ ਹੈਗੀਆਂ ਤਕਰੀਬਨ 7 ਨਾਈਜੀਰੀਆ ਐਂਡ ਘਾਨਾ ਦੇ ਸਿਟੀਜ਼ਨਸ ਹੈਗੇ ਆ, ਉਹਨਾਂ ਨੂੰ ਅਰੈਸਟ ਕੀਤਾ ਇਹਦੇ ਵਿੱਚ।
ਸੱਤ ਜਿਹੜੇ ਨਾਈਜੀਰੀਅਨ ਪਕੜੇ ਗਏ ਆ, ਇਹਨਾਂ ਦਾ ਤਰੀਕਾ ਕੀ ਸੀ, ਕਿਸ ਤਰੀਕੇ ਨਾਲ ਇਹ ਠੱਗੀ ਕਰਦੇ ਸੀਗੇ? ਇਸ ਵੇਲੇ ਸਾਡੇ ਨਾਲ ਡੀਐਸਪੀ ਸਾਈਬਰ ਸੈੱਲ ਮੌਜੂਦ ਨੇ, ਆਪਾਂ ਨਾਲ ਗੱਲ ਕਰਦੇ ਹਾਂ। ਮੈਡਮ, ਇਹ ਜਿਹੜੇ ਸੱਤ ਨਾਈਜੀਰੀਅਨ ਪਕੜੇ ਗਏ, ਇਹ ਕਿਸ ਤਰੀਕੇ ਦੇ ਨਾਲ ਠੱਗੀ ਕਰਦੇ ਸੀਗੇ?
ਇਹ ਫੇਕ ਆਈਡੀਜ਼ ਬਣਾ ਕੇ, ਫੇਕ ਪਿਕਚਰਸ ਲਗਾ ਕੇ, ਤੇ ਤੁਸੀਂ ਦੇਖ ਹੀ ਲਿਆ ਹੋਣਾ, ਸ਼ਾਰਟਸ ਲੈ ਲਏ ਹੋਣੇ ਕਿ ਇਹ ਰੈਜ਼ੀਡੈਂਟਸ ਨੇ, ਨਾਈਜੀਰੀਅਨਸ ਨੇ, ਗਾਨਾ ਦੇ ਰੈਜ਼ੀਡੈਂਟਸ ਨੇ। ਉਸ ਫੇਕ ਆਈਡੀਜ਼ ਤੋਂ ਆਪਣੇ ਆਪ ਨੂੰ ਪੋਜ਼ ਕਰਦੇ ਸੀਗੇ ਕਿ ਮੈਂ ਪਾਇਲਟ ਹਾਂ, ਮੈਂ ਯੂਕੇ ਦਾ ਰਹਿਣ ਵਾਲਾ ਹਾਂ ਜਾਂ ਮੈਂ ਡਾਕਟਰ ਜਾਂ ਇੰਜੀਨੀਅਰ, ਵਟਐਵਰ ਜੋ ਵੀ ਇਹਨਾਂ ਦੀ ਸਟੋਰੀ ਚੱਲਦੀ ਸੀ। ਉਸ ਦੇ ਬੇਸ ਤੇ ਫਿਰ ਇਹ ਵਿਕਟਮਸ ਨਾਲ 2-3 ਮਹੀਨੇ ਦੋਸਤੀ ਵਗੈਰਾ ਕਰਕੇ ਰੱਖਦੇ ਸੀ। ਫਿਰ ਇਹ ਸ਼ੋਅ ਕਰਦੇ ਸੀ ਕਿ ਮੈਂ ਤੇਰੇ ਲਈ ਕੁਝ ਸਮਾਨ ਭੇਜ ਰਿਹਾ ਜਾਂ ਮੈਂ ਖੁਦ ਹੀ ਸਮਾਨ ਲੈ ਕੇ ਆ ਰਿਹਾ। ਤੁਸੀਂ ਉੱਪਰ ਵੀਡੀਓ ਦੇਖੀ ਹੋਣੀ ਹੈ, ਪ੍ਰੈਜੈਂਟੇਸ਼ਨ ਜਿਹੜੀ ਦਿੱਤੀ ਸੀ ਕਿ ਉਸ ਦੇ ਵਿੱਚ ਉਹ ਬੜਾ ਵਧੀਆ ਪੈਕਿੰਗ ਔਰ ਉਹ ਕਨਵੇਅਰ ਬੈਲਟ ਤੋਂ ਨਿਕਲਦਾ ਹੋਇਆ ਪਾਰਸਲ ਔਰ ਸਭ ਕੁਝ, ਉਹ ਪੂਰਾ ਇਹ ਐਡਿਟ ਕਰਕੇ ਦਿਖਾਉਂਦੇ ਸੀ ਕਿ ਇਹ ਮੈਂ ਸਮਾਨ ਭੇਜ ਰਿਹਾ ਤੇਰੇ ਲਈ। ਉਹ ਸਮਾਨ 'ਚ ਤੁਸੀਂ ਦੇਖੋ ਕਿ ਗੋਲਡ ਬੈਂਗਲ, ਗੋਲਡ ਦੀ ਘੜੀ, ਗੋਲਡ ਦਾ ਹੋਰ ਦੋ ਤਿੰਨ ਚੇਨਸ ਵਗੈਰਾ, ਆਈਫੋਨ, ਪਰਸ ਐਂਡ ਇੱਕ ਜਿਹੜਾ ਬਹੁਤ ਸਹੀ ਇਹਨਾਂ ਦੀ ਉਸ ਚੈਟਿੰਗ 'ਚ ਹਰ ਵਾਰੀ ਆਉਂਦਾ ਸੀਗਾ ਕਿ ਆਹ ਸਮਾਨ ਤਾਂ ਸੀਗਾ ਹੀ, ਪਰ ਮੈਂ ਤੈਨੂੰ ਦੱਸਿਆ ਨਹੀਂ ਸੀ ਕਿ ਮੈਂ ਅੰਦਰ 1 ਲੱਖ ਡਾਲਰਸ ਵੀ ਰੱਖੇ ਹੋਏ ਸੀ। ਤੇ ਤੁਸੀਂ ਉਹ ਪਿਕਚਰ 'ਚ ਦੇਖ ਲਿਆ ਕਿ 70,000 ਜਾਂ 1 ਲੱਖ USD, ਕਿ ਮੈਂ I was feeling shy and I didn't want to say ਕਿ ਮੈਂ ਤੇਰੇ ਲਈ ਪੈਸੇ ਵੀ ਭੇਜੇ ਆ, ਪਰ ਹੁਣ ਇਹ ਪੈਸੇ ਫਸ ਗਏ ਆ, ਤਾਂ ਹੈਲਪ ਮੀ ਆਊਟ। ਤਾਂ ਇਨੀਸ਼ੀਅਲੀ ਤੂੰ ਅਗਰ 1 ਲੱਖ ਭੇਜ ਦੇਂਗੀ ਫॉर ਵਟਐਵਰ ਕਸਟਮ ਡਿਊਟੀ ਜਾਂ ਟੈਕਸਸ, ਤਾਂ ਆਪਾਂ ਇਹ ਸਮਾਨ ਮੈਂ ਕਢਵਾ ਸਕਦਾ ਜਾਂ ਇਹ ਮੈਨੂੰ ਵੀ ਛੱਡ ਦੇਣਗੇ। ਸੋ ਇਸ ਤਰ੍ਹਾਂ ਇਹ ਠੱਗੀ ਚੱਲਦੀ ਸੀਗੀ।
ਇਹ ਕਿੱਥੇ ਬੈਠ ਕੇ ਠੱਗੀ ਕਰਦੇ ਸੀਗੇ ਤੇ ਇਹਨਾਂ ਦੇ ਜਿਹੜੇ ਟਾਰਗੇਟ ਕਿਹੜੇ ਲੋਕ ਹੁੰਦੇ ਸੀਗੇ?
ਇਹਨਾਂ ਦਾ ਪਹਿਲਾਂ ਸੀਗਾ ਬੇਸ ਬਣਾਇਆ ਸੀ ਇਹਨਾਂ ਨੇ ਦਿੱਲੀ। ਸੈਪਟੈਂਬਰ ਦੇ ਵਿੱਚ ਉੱਥੇ ਰੇਡ ਹੋਣ ਕਰਕੇ ਇਹ ਫਿਰ ਸ਼ਿਫਟ ਕਰ ਗਏ ਸੀ ਯੂਪੀ ਦੇ ਵਿੱਚ, ਤੇ ਇਹ ਅਸੀਂ ਸੱਤੋਂ ਮੈਂਬਰਸ ਯੂਪੀ ਤੋਂ ਚੱਕ ਕੇ ਲਿਆਂਦੇ ਆ। ਔਰ ਇਹਨਾਂ ਨੇ ਬੇਸਿਕਲੀ ਜਿੰਨਾ ਹੁਣ ਤੱਕ ਸਾਡੇ ਕੋਲ ਡਾਟਾ ਆਇਆ ਹੈ ਤਾਂ ਵਿਕਟਮਸ ਮੋਸਟਲੀ 30 ਔਨਵਰਡਸ, 30, 28 ਦੇ ਔਨਵਰਡਸ ਦੇ ਹੈਗੇ ਸਾਰੇ। ਔਰ ਪਲੱਸ ਸਾਡੇ ਸਿਰਫ ਇੰਡੀਆ ਦੇ ਵਿਕਟਮਸ ਨਹੀਂ ਹੈ, ਸਾਡੇ ਕੋਲ ਕੁਝ ਲੇਡੀਜ਼ ਦੇ ਨਾਮ ਆਏ ਨੇ which I'll not reveal here, but they belong to Mauritius, Malaysia, Italy. So ਇਹ ਇੰਟਰਨੈਸ਼ਨਲੀ ਚੱਲ ਰਿਹਾ ਸੀਗਾ।
ਇੰਟਰਨੈਸ਼ਨਲ।
ਹਾਂਜੀ,
ਮੈਡਮ, ਹੁਣ 2 ਦਿਨ ਦੇ ਰਿਮਾਂਡ ਤੇ ਹੈ, ਹੋਰ ਕਿੰਨੇ ਖੁਲਾਸੇ ਹੋਣ ਦੀ ਉਮੀਦ ਹੈ? 80 ਮੋਬਾਈਲ ਇਹਨਾਂ ਤੋਂ ਰਿਕਵਰ ਕੀਤੇ ਹੈ, ਉਹਨਾਂ ਮੋਬਾਈਲਾਂ ਦੇ ਛਾਣਬੀਣ 'ਚ ਕੁਝ ਹੋਰ ਖੁਲਾਸੇ ਹੋਏ ਨੇ?
ਤੁਸੀਂ ਇਹ ਦੇਖੋ, ਜੇ ਅਸੀਂ ਜੋ ਅੱਜ ਡਾਟਾ ਤੁਹਾਡੇ ਸਾਹਮਣੇ ਰਿਵੀਲ ਕੀਤਾ ਹੈ, 31 ਅਕਾਊਂਟਸ ਜਾਂ ਇੰਨੇ ਸਾਰੇ ਵਿਕਟਮਸ ਜਾਂ ਇੰਟਰਨੈਸ਼ਨਲ ਵਿਕਟਮਸ, ਇਹ ਇਨੀਸ਼ੀਅਲ ਜਿਹੜੇ 8-10 ਫੋਨਸ ਹੈ ਉਹਨਾਂ ਦੇ ਉਸ ਤੋਂ ਹੀ ਹੋਇਆ। ਹੁਣ ਬਾਕੀ 70 ਪਲੱਸ ਫੋਨਸ ਹੋਰ ਜਿਹੜੇ ਪਏ ਨੇ, 100 ਸਿਮਸ ਨੇ, ਤੇ ਹੋਰ ਪਤਾ ਨਹੀਂ ਕਿੰਨੇ ਖਾਤੇ ਨਿਕਲਣਗੇ, ਕਿੰਨਿਆਂ ਦਾ ਕਰੋੜਾਂ ਦਾ ਇਹ ਫਰਾਡ ਨਿਕਲੇਗਾ। ਤੇ it's a big gang. ਇਹਨਾਂ ਦੇ ਕੁਝ ਸਾਥੀ ਨਾਈਜੀਰੀਆ 'ਚ ਵੀ ਬੈਠੇ ਨੇ, ਕੁਝ ਬਾਕੀ ਸਟੇਟਸ ਦੇ ਵਿੱਚ ਵੀ ਬੈਠੇ ਨੇ। ਸੋ ਇਹਨਾਂ ਦਾ ਇੰਟਰਨੈਸ਼ਨਲ ਪੂਰਾ ਫਰਾਡ ਚੱਲ ਰਿਹਾ।
ਆਮ ਲੋਕਾਂ ਨੂੰ ਕੀ ਤੁਸੀਂ ਅਪੀਲ ਕਰੋ, ਕਿਉਂਕਿ ਆਹ ਜਿਹੜੇ ਮਾਮਲੇ ਪਹਿਲਾਂ ਵੀ ਆਉਂਦੇ ਸੀਗੇ ਕਿ ਇੱਕ ਝਾਂਸਾ ਦੇ ਕੇ ਲੋਕਾਂ ਨੂੰ ਜਿਹੜਾ ਹੈਗਾ ਦੋਸਤੀ ਕਰ ਲੈਂਦੇ, ਉਹ ਤੋਂ ਬਾਅਦ ਫਿਰ ਪੈਸੇ ਅਕਾਊਂਟ 'ਚ ਪਾ ਲੈਂਦੇ ਹੈਗੇ, ਲੋਕ ਫਿਰ ਝਾਂਸੇ 'ਚ ਜਾਂਦੇ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ?
ਤੁਹਾਡੇ ਥਰੂ ਇੱਕ ਤਾਂ ਮੈਂ ਇਹ ਦੱਸਣਾ ਚਾਹੂੰਗੀ ਕਿ ਉਹ ਡੀਪੀਜ਼ ਜੋ ਇਹਨਾਂ ਨੇ ਯੂਜ਼ ਕੀਤੀਆਂ ਸੀ, ਤੁਸੀਂ ਇਹਨਾਂ ਦੇ ਐਕਚੁਅਲ ਵੀ ਦੇਖ ਲਈਆਂ ਸ਼ਕਲਾਂ, ਤੇ ਜਿਹੜੀ ਇਹ ਡੀਪੀ ਲਗਾਉਂਦੇ ਆ ਜਾਂ ਇੰਸਟਾਗ੍ਰਾਮ ਤੇ ਜੋ ਵੀ ਇਹ ਦਿਖਾਉਂਦੇ ਨੇ ਆਪਣੇ ਆਪ ਨੂੰ, ਕਿ ਸੋਸ਼ਲ ਮੀਡੀਆ ਤੇ ਫੇਕ ਆਈਡੀਜ਼ ਬਣਾਉਣਾ ਜਾਂ ਫੇਕ ਆਇਡੈਂਟੀਟੀ ਬਣਾਉਣਾ ਬਹੁਤ ਈਜ਼ੀ ਹੈ।
ਜੀ।
ਹੁਣ ਉਸ 'ਤੇ ਜਿਹੜਾ ਇਹਨਾਂ ਨਾਲ ਗੱਲਬਾਤ ਕਰ ਰਿਹਾ ਹੈ, he or she has to become aware ਕਿ ਇਹ ਮੈਨੂੰ ਕਿਉਂ ਅਪਰੋਚ ਕਰ ਰਿਹਾ, ਵਨ। ਸੈਕੰਡਲੀ, ਕੋਈ ਕਿਸੇ ਨੂੰ ਗਿਫਟ ਜਾਂ ਲਾਲਚ ਕਿਉਂ ਦਿੰਦਾ? ਕੋਈ agenda behind it. Start questioning yourself. ਮੇਰੇ ਖਿਆਲ 'ਚ ਉਹੀ ਇੱਕ ਤਰੀਕਾ ਹੈ। ਐਂਡ ਜੇ ਫਿਰ ਵੀ, ਵੀ are all vulnerable, ਕੋਈ ਵੀ ਮਤਲਬ ਇਸ 'ਚ ਠੱਗੀ ਦਾ ਸ਼ਿਕਾਰ ਹੋ ਸਕਦਾ, ਕੋਈ ਇਨਵੈਸਟਮੈਂਟ ਫਰਾਡ ਦਾ ਹੋ ਜਾਂਦਾ, ਕੋਈ ਡਿਜੀਟਲ ਅਰੈਸਟ ਦਾ ਹੋ ਜਾਂਦਾ, ਬਟ ਐਟਲੀਸਟ ਰਿਪੋਰਟ ਕਰਨ, ਕਿਉਂਕਿ ਸਾਡੇ ਕੁਝ ਵਿਕਟਮਸ ਇਹੋ ਜਿਹੇ ਜੋ ਰਿਪੋਰਟ ਨਹੀਂ ਕਰਦੇ ਕਿਉਂਕਿ ਸੋਸ਼ਲ ਪ੍ਰੈਸ਼ਰਸ ਜਾਂ ਵਟਐਵਰ, ਆਈ ਮੀਨ, ਜੋ ਵੀ ਉਹਨਾਂ ਦੀ ਲਿਮਿਟੇਸ਼ਨਸ ਹੈ ਵੀ ਉਸ ਚੀਜ਼ ਤੋਂ ਅਗਰ ਉਹ ਅਨੋਨਿਮਸ ਰਹਿ ਕੇ ਵੀ ਅਗਰ ਕਿਸੇ ਤਰੀਕੇ ਨਾਲ ਰਿਪੋਰਟ ਕਰ ਸਕਦੇ ਨੇ ਤਾਂ ਸਾਡੇ ਲਈ ਕਾਫੀ ਹੈਲਪਫੁਲ ਹੋ ਜਾਏਗਾ। ਅਸੀਂ ਉਹਨਾਂ ਦੀ ਆਇਡੈਂਟੀਟੀ ਵੀ ਰਿਵੀਲ ਨਹੀਂ ਕਰਾਂਗੇ, ਤਾਂ ਅਨੋਨਿਮਸ ਕੰਪਲੇਂਟਸ ਵੀ ਦੀ ਤਰ੍ਹਾਂ ਟਰੀਟ ਕੀਤਾ ਜਾ ਸਕਦਾ। ਹਾਂਜੀ।
ਸਰ, ਇਹ ਜਿਹੜਾ ਗਰੋਹ ਹੈ ਕਿਸ ਤਰੀਕੇ ਦੇ ਨਾਲ ਠੱਗੀ ਕਰਦਾ ਸੀਗਾ ਤੇ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਇਹ ਜਿਹੜਾ ਗਿਰੋਹ ਹੈਗਾ ਲੋਕਾਂ ਨਾਲ ਸੋਸ਼ਲ ਮੀਡੀਆ ਦੇ ਥਰੂ ਕੰਟੈਕਟ 'ਚ ਆਉਂਦਾ ਸੀਗਾ, ਉਹਨਾਂ ਨਾਲ ਦੋਸਤੀ ਕਰਕੇ ਇੱਕ ਕੰਫਰਟ ਲੈਵਲ ਬਣਾ ਲੈਂਦੇ ਸੀਗੇ। ਜਦੋਂ ਇਹਦਾ ਕੰਫਰਟ ਲੈਵਲ ਬਣ ਜਾਂਦਾ ਸੀ, ਉਦੋਂ ਇਹ ਕਹਿੰਦੇ ਸੀ ਵੀ ਮੈਂ ਤੈਨੂੰ ਕੋਈ ਕਿਸੇ ਦਾ ਬਰਥਡੇ ਹੈ, ਕੋਈ ਇਵੈਂਟ ਹੈ ਤਾਂ ਮੈਂ ਉੱਥੇ ਗਿਫਟ ਭੇਜਣਾ ਚਾਹੁੰਦਾ। ਗਿਫਟ ਜਦੋਂ ਭੇਜਦੇ ਸੀ, ਉਸ ਤੋਂ ਬਾਅਦ ਇਹ ਉਹਨਾਂ ਨੂੰ ਥੋੜ੍ਹੇ ਦਿਨਾਂ ਬਾਅਦ ਕਹਿੰਦੇ ਸੀ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਿਤੇ ਕਸਟਮਸ ਨੇ ਰੋਕ ਲਿਆ ਜਾਂ ਕਿਸੇ ਨੇ ਰੋਕ ਲਿਆ। ਉਸ ਵਜ੍ਹਾ ਤੋਂ ਵੀ ਆਹ ਥੋੜ੍ਹੀ ਜਿਹੀ ਪੇਮੈਂਟ ਇਹਨਾਂ ਦੇ ਕਰ ਦਿਓ, ਤੁਹਾਨੂੰ ਬੈਂਕ ਅਕਾਊਂਟ ਦਿੰਦੇ ਹਾਂ। ਬਟ ਨਾ ਉਹ ਬੈਂਕ ਅਕਾਊਂਟ ਕਸਟਮਸ ਦਾ ਹੁੰਦਾ ਸੀ, ਨਾ ਕਿਸੇ ਏਜੰਸੀ ਦਾ ਹੁੰਦਾ ਸੀ, ਉਹ ਰਾਦਰ ਇਹਨਾਂ ਦਾ ਆਪਣਾ ਹੀ ਬੈਂਕ ਅਕਾਊਂਟ ਹੁੰਦਾ ਸੀਗਾ। ਫਿਰ ਉਹਦੇ 'ਚ ਠੱਗੀ ਮਾਰ ਕੇ ਜਦੋਂ ਉਹਨਾਂ ਤੋਂ ਪੈਸੇ ਵਗੈਰਾ ਲੈ ਲੈਂਦੇ ਸਫੀਸ਼ੀਐਂਟਲੀ, ਫਿਰ ਉਹਨੂੰ ਬਲੌਕ ਕਰਕੇ ਅੱਗੇ ਨਿਕਲ ਜਾਂਦੇ ਸੀਗੇ। ਉਸ ਦੇ ਵਿੱਚ ਜਿਹੜਾ ਹੈਗਾ ਅਸੀਂ ਇਹਨਾਂ ਕੰਪਲੇਂਟਸ ਮਿਲੀਆਂ ਸੀ, ਉਹਦੇ 'ਤੇ ਕੰਮ ਕਰਦੇ ਹੋਏ ਸਾਡੇ ਸਾਈਬਰ ਸੈੱਲ ਨੇ ਜਿਹੜੀਆਂ ਹੈਗੇ ਤਕਰੀਬਨ 7 ਨਾਈਜੀਰੀਆ ਐਂਡ ਘਾਨਾ ਦੇ ਸਿਟੀਜ਼ਨਸ ਹੈਗੇ ਆ, ਉਹਨਾਂ ਨੂੰ ਅਰੈਸਟ ਕੀਤਾ ਇਹਦੇ ਵਿੱਚ।
ਇਹ ਜਿਹੜੇ ਪਕੜੇ ਗਏ ਆਰੋਪੀ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਤੇ ਇਹਨਾਂ ਕੋਲੋਂ ਕੀ ਕੀ ਰਿਕਵਰ ਕੀਤਾ ਗਿਆ ਹੈ?
ਇਹਨਾਂ ਦੀ ਜਿਹੜੀ ਏਜ ਹੈਗੀ ਹੈ 25 ਤੋਂ 35 ਸਾਲ ਦੇ ਵਿੱਚ ਏਜ ਹੈਗੀ ਹੈ ਇਹਨਾਂ ਦੀ। ਸਾਰੇ ਇੰਜੀਨੀਅਰਸ, ਗ੍ਰੈਜੂਏਟਸ, ਪੜ੍ਹੇ ਲਿਖੇ ਹੈਗੇ ਆ। ਕਈ ਉਰੇ ਟੂਰਿਸਟ ਵੀਜ਼ਾ 'ਤੇ ਆਏ ਸੀ, ਓਵਰਸਟੇ ਕਰ ਗਏ। ਇੱਕ ਦੋ ਦਾ ਸਾਨੂੰ ਡਾਊਟ ਹੈ, ਵੀਜ਼ਾ ਵੀ ਨਕਲੀ ਲੱਗ ਰਿਹਾ, ਉਹਨੂੰ ਅਸੀਂ ਚੈੱਕ ਕਰਵਾ ਰਹੇ ਹੈਗੇ ਆ। ਇਹ ਇਸ ਤਰ੍ਹਾਂ ਬਸ ਇੱਥੇ ਰਹਿ ਰਹੇ ਸੀਗੇ। ਇਹ ਨੋਇਡਾ ਦੇ ਵਿੱਚ ਇਹਨਾਂ ਨੇ ਇੱਕ ਕੋਠੀ ਲਈ ਹੋਈ ਸੀਗੀ ਕਿਰਾਏ 'ਤੇ, ਜਿੱਥੋਂ ਇਹ ਓਪਰੇਟ ਕਰਦੇ ਸੀਗੇ। ਰਿਕਵਰੀ ਜਿਹੜੀ ਹੈਗੀ ਹੈ ਤਕਰੀਬਨ 79 ਇਹਨਾਂ ਤੋਂ ਮੋਬਾਈਲਸ ਮਿਲੇ ਹੈਗੇ ਆ, 4 ਲੈਪਟਾਪ, 100 ਦੇ ਕਰੀਬ SIM card national and international ਦੋਨੋਂ, 31 ਬੈਂਕ ਅਕਾਊਂਟ ਹਲੇ ਤੱਕ ਅਸੀਂ ਇਹਨਾਂ ਦੇ ਆਇਡੈਂਟੀਫਾਈ ਕਰ ਲਏ, ਜਿਨ੍ਹਾਂ ਦੀ ਟੋਟਲ ਟ੍ਰਾਂਜੈਕਸ਼ਨ ਅਪਰੋਕਸੀਮੇਟਲੀ 15 ਕਰੋੜ ਰੁਪਏ ਦੇ ਨੇੜੇ ਤੇੜੇ ਦੀ ਹੈਗੀ ਹੈ, ਉਹ ਅਸੀਂ ਫਰੀਜ਼ ਕਰਵਾ ਰਹੇ ਹਾਂ।
ਕਿਹੜੇ ਏਰੀਆ ਦੇ ਵਿੱਚ ਇਹਨਾਂ ਨੇ ਜ਼ਿਆਦਾਤਰ ਠੱਗੀਆਂ ਕੀਤੀਆਂ ਗਈਆਂ ਇਹਨਾਂ ਦੀ?
ਨਹੀਂ, ਵਿਕਟਿਮਸ ਇਹਨਾਂ ਦੇ ਦੋਨੋਂ ਇੰਡੀਆ ਦੇ ਅਕ੍ਰੋਸ ਇੰਡੀਆ ਹੈਗੇ ਆ, ਨੈਸ਼ਨਲ ਈਵਨ ਇੰਟਰਨੈਸ਼ਨਲ ਵਿਕਟਿਮਸ ਵੀ ਅਸੀਂ ਇੱਕ ਦੋ ਆਇਡੈਂਟੀਫਾਈ ਕੀਤੇ ਹੈਗੇ ਆ ਇਹਦੇ ਵਿੱਚ। ਤੇ ਜਿਹੜੇ ਬੈਂਕ ਅਕਾਊਂਟਸ ਆ ਉਹ ਅਕ੍ਰੋਸ ਇੰਡੀਆ ਖੁੱਲ੍ਹੇ ਹੋਏ ਆ, ਇਹ ਨਹੀਂ ਹੈ ਕਿ ਇੱਕ ਏਰੀਆ 'ਚ ਖੁੱਲ੍ਹੇ ਹੋਣ, ਸਾਰੇ ਅਕ੍ਰੋਸ ਇੰਡੀਆ ਇਹਨਾਂ ਦੇ ਬੈਂਕ ਅਕਾਊਂਟਸ ਖੁੱਲ੍ਹੇ ਹੋਏ ਹੈਗੇ ਆ।
ਤੇ ਆਮ ਲੋਕ ਜਿਹੜੇ ਜਿਹੜੇ ਝਾਂਸਾ ਦੇ ਕੇ, ਜਿਵੇਂ ਦੋਸਤੀ ਦਾ ਝਾਂਸਾ ਦੇ ਕੇ ਫਸ ਜਾਂਦੇ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ, ਕਿਉਂਕਿ ਇਸ ਤਰ੍ਹਾਂ ਦੇ ਲੋਕ ਪਹਿਲਾਂ ਵੀ ਮਾਮਲੇ ਸਾਹਮਣੇ ਆਏ ਜੀ?
ਮੈਂ ਇਹੀ ਅਪੀਲ ਕਰਦਾ ਜੀ ਲੋਕਾਂ ਨੂੰ ਵੀ ਬਾਰ-ਬਾਰ ਅਸੀਂ ਮੈਸੇਜਸ ਦੇ ਥਰੂ, ਕਾਲਸ ਦੇ ਥਰੂ, ਰੇਡੀਓ ਮੈਸੇਜਸ ਦੇ ਥਰੂ ਅਵੇਅਰ ਕਰਦੇ ਹਾਂ, ਪਬਲਿਕ ਇਵੈਂਟਸ 'ਤੇ ਖਾਸ ਤੌਰ 'ਤੇ ਪੋਸਟਰ ਵਗੈਰਾ ਲਾ ਕੇ ਅਵੇਅਰ ਕਰਦੇ ਹਾਂ ਲੋਕਾਂ ਨੂੰ ਕਿ ਇਸ ਤਰ੍ਹਾਂ ਦੀ ਠੱਗੀ ਦੇ ਸ਼ਿਕਾਰ ਨਾ ਹੋਣ। ਲੋਕਾਂ ਜਿਹੜੇ ਇੱਦਾਂ ਦੇ ਹੁੰਦੇ ਆ, ਕੋਈ ਵੀ ਇੱਦਾਂ ਫ੍ਰੀ 'ਚ ਪੈਸੇ ਨਹੀਂ ਕਿਸੇ ਨੂੰ ਦੇ ਕੇ ਜਾਂਦਾ, ਜੇ ਆਪਾਂ ਸੋਚੀਏ ਗਿਫਟ ਦੇ ਕੇ ਜਾਂਦਾ, ਆਪਾਂ ਨੂੰ ਆਪਣੀ ਮਿਹਨਤ ਨਾਲ ਹੀ ਕਮਾਉਣੇ ਪੈਂਦੇ ਆ। ਜਦੋਂ ਵੀ ਕੋਈ ਸਾਈਬਰ ਫਰਾਡ 'ਚ ਫਸਦਾ, ਉਹ ਕਿਸੇ ਨਾ ਕਿਸੇ ਲਾਲਚ ਦੀ ਵਜ੍ਹਾ ਤੋਂ ਜਾਂ ਟੈਂਪਟੇਸ਼ਨ ਦੀ ਵਜ੍ਹਾ ਤੋਂ ਫਸਦਾ। ਉਸ ਤੋਂ ਅਲਰਟ ਰਹਿਣ ਤੇ ਸਾਡਾ ਵੀ ਕੰਮ ਬਚੂਗਾ ਤੇ ਆਪਣੇ ਵੀ ਮਿਹਨਤ ਦੀ ਕਮਾਈ ਇਸ ਤਰ੍ਹਾਂ ਲੋਕ ਨਹੀਂ ਗਵਾਉਣਗੇ।
ਸਰ, ਕਿੰਨੇ ਦਿਨ ਦੇ ਰਿਮਾਂਡ ਤੇ ਤੇ ਹੋਰ ਕੋਈ ਖੁਲਾਸੇ ਹੋਣ ਦੀ ਉਮੀਦ ਹੈ?
ਨਹੀਂ, 2 ਦਿਨ ਦੇ ਹਲੇ ਰਿਮਾਂਡ ਤੇ ਹੈਗੇ ਆ। ਅਸੀਂ ਇਹਨਾਂ ਦੇ ਇਹੀ ਇੰਟਰੋਗੇਸ਼ਨਸ ਕਰ ਰਹੇ ਹਾਂ ਵੀ ਹੋਰ ਕਿੰਨੇ ਬੈਂਕ ਅਕਾਊਂਟਸ ਹੈਗੇ ਆ, ਹੋਰ ਕੋਈ ਮੋਬਾਈਲ, ਲੈਪਟਾਪ ਜਿਹੜਾ ਸਾਤੋਂ ਮਿਸ ਹੋ ਗਿਆ ਉਹ ਇਹਨਾਂ ਦਾ ਰਿਕਵਰ ਕਰਨਾ ਹੋਵੇ, ਇੰਡੀਅਨ ਨੈਸ਼ਨਲ ਕੋਈ ਜਿਹੜਾ ਹੈਗਾ ਉਹਨਾਂ ਦੀ ਕਿਸ ਤਰ੍ਹਾਂ ਆਪਾਂ ਨੇ ਉਹ ਕੋਈ ਇਨਵੋਲਵਮੈਂਟ ਹੈਗੀ ਹੈ ਜਾਂ ਬਾਹਰ ਦੇ ਕਿਸੇ ਦੀ ਇਨਵੋਲਵਮੈਂਟ ਹੈਗੀ, ਉਹ ਹੁਣ ਅਸੀਂ ਵੈਰੀਫਾਈ ਕਰਾਂਗੇ ਰਿਮਾਂਡ ਦੇ ਦੌਰਾਨ।
ਬਿਲਕੁਲ ਜੀ, ਇਹ ਸਨ ਐਸਐਸਪੀ ਮੋਹਾਲੀ ਹਰਮਨਦੀਪ ਸੰਸੀ, ਜਿਨ੍ਹਾਂ ਨੇ ਦੱਸਿਆ ਕਿ ਹੋਰ ਜਿਹੜੇ ਖੁਲਾਸੇ ਹੋਣ ਦੀ ਉਮੀਦ ਹੈ। ਕੈਮਰਾਮੈਨ ਰਣਜੀਤ ਸ਼ਰਮਾ ਨਾਲ ਦਲਜੀਤ ਸਿੰਘ, PTC news, Mohali.